ਮਸ਼ਹੂਰ ਫੁੱਟਬਾਲ ਖਿਡਾਰੀ ਕ੍ਰਿਸਟੀਆਨੋ Ronaldo ਲਗਾਤਾਰ ਰਿਕਾਰਡ ਤੋੜਦੇ ਰਹਿੰਦੇ ਨੇ। ਇਤਿਹਾਸ ਉਹਨਾਂ ਨੇ ਇੱਕ ਵਾਰ ਫਿਰ ਰਚ ਦਿੱਤਾ ਹੈ, ਜਿੱਥੇ ਉਹਨਾਂ ਨੇ 1 ਬਿਲੀਅਨ ਫੋਲੋਅਰਸ ਦੇ ਨਾਲ ਦੁਨੀਆ ਦੇ ਪਹਿਲੇ ਵਿਅਕਤੀ ਬਣਨ ਦਾ ਰਿਕਾਰਡ ਬਣਾ ਲਿਆ। ਜੀ ਹਾਂ, ਕ੍ਰਿਸਟੀਆਨੋ Ronaldo ਦੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ 1 ਬਿਲੀਅਨ ਫੋਲੋਅਰਸ ਹੋ ਗਏ ਨੇ ਤੇ ਹੁਣ ਲਗਾਤਾਰ ਫੈਨਸ ਉਹਨਾਂ ਨੂੰ ਪਿਆਰ ਦੇ ਰਹੇ ਨੇ ਤੇ ਆਪਣੇ ਫੈਨਸ ਦਾ ਵੀ ਕ੍ਰਿਸਟੀਆਨੋ Ronaldo ਦੇ ਵੱਲੋਂ ਧੰਨਵਾਦ ਕੀਤਾ ਗਿਆ, ਜਿੱਥੇ ਉਹਨਾਂ ਨੇ ਕਿਹਾ ਕਿ 1 ਬਿਲੀਅਨ ਜਰਨੀ 1 ਡ੍ਰੀਮ, ਇਹ ਖੁਦ Ronaldo ਦੇ ਵੱਲੋਂ ਆਪਣੇ ਫੈਨਸ ਦਾ ਸ਼ੁਕਰੀਆ ਅਦਾ ਕਰਨ ਲਈ ਕਿਹਾ ਗਿਆ। ਹਾਲ ਹੀ ਦੇ ਵਿੱਚ ਜਦੋਂ ਉਹਨਾਂ ਦੇ ਵੱਲੋਂ ਆਪਣੇ YouTube channel ਨੂੰ ਲਾਂਚ ਕੀਤਾ ਜਾਂਦਾ ਹੈ ਤਾਂ ਉੱਥੇ ਵੀ ਹੁਣ 60 ਮਿਲੀਅਨ ਜਿਹੜੇ ਸਬਸਕ੍ਰਾਈਬਰ ਹੋ ਚੁੱਕੇ ਨੇ। Instagram ਦੀ ਗੱਲ ਕੀਤੀ ਜਾਵੇ ਤਾਂ ਦੁਨੀਆ ਦੇ ਉਹ ਪਹਿਲੇ ਵਿਅਕਤੀ ਨੇ ਜਿਨ੍ਹਾਂ ਦੇ Instagram ਤੇ ਇੰਨੇ ਜ਼ਿਆਦਾ ਫੋਲੋਅਰਸ ਨੇ। Instagram ਤੇ ਉਹਨਾਂ ਦੇ 638 ਮਿਲੀਅਨ ਫੋਲੋਅਰ ਨੇ, ਜਦਕਿ X ਦੀ ਗੱਲ ਕੀਤੀ ਜਾਵੇ ਤਾਂ ਉੱਥੇ ਉਹਨਾਂ ਦੇ 113 ਮਿਲੀਅਨ ਟਵਿੱਟਰ ਤੇ ਫੋਲੋਅਰਸ ਨੇ, ਜਦਕਿ Facebook ਤੇ ਉਹਨਾਂ ਦੇ 170 ਮਿਲੀਅਨ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਵੱਖ-ਵੱਖ ਪਲੇਟਫਾਰਮਾਂ ਤੇ ਹੁਣ ਉਹਨਾਂ ਦੇ 1 ਬਿਲੀਅਨ ਫੋਲੋਅਰਸ ਹੋ ਗਏ ਨੇ।